ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ ਚ ਹੋਣ। ਤੇ ਲੈ ਮਿੱਤਰੋ, ਅੱਜ ਬਈ ਆਪਾਂ ਕਬੂਤਰੀ ਸਾਂਭੀ ਆ, ਸਾਂਭ ਤਾਂ ਕੱਲ੍ਹ ਨੂੰ ਆ, ਅੱਜ ਬਈ ਖੁੱਲੇ ਬਦਾਮਾਂ ਤੇ ਸਾਂਭੀ ਆ ਤੇ ਥੋੜ੍ਹੀ ਨਾਲ ਕਣਕ ਪਾਈ ਆ, ਠੀਕ ਆ। ਆ ਇੰਨੀ ਕੁ ਇਹਨੇ ਛੱਡ ਤੇ, ਠੀਕ ਆ। ਤੇ ਹੁਣ ਇਹਨੂੰ ਪਾਣੀ ਰੱਖਿਆ ਆਪਾਂ, ਕੁਛ ਨਹੀਂ ਬਾਈ, ਅੱਜ ਇਹਨੂੰ ਸਵੇਰੇ ਸਿਰਫ ਆਪਾਂ ਪੰਜ ਕੁ ਵਜੇ ਜਲਾਬ ਲਾਇਆ ਸੀਗਾ ਛੋਟੀ ਹਰੜ ਦਾ, ਜਮੀ ਪਤਲਾ ਜਿਹਾ ਕਰਕੇ, ਠੀਕ ਆ। ਤੇ ਉਦੋਂ ਬਾਅਦ ਬਸ ਉਹ ਖਿੱਚ ਲਿਆ ਉਹਦਾ ਪੰਜ ਸੱਤ ਐਮ ਐਲ ਪਾਣੀ ਸਾ ਸਾਦਾ ਖਿਚਾ ਕੇ, ਤੇ ਉਦੋਂ ਬਾਅਦ ਆਪਾਂ ਕੁਛ ਨਹੀਂ ਕੀਤਾ ਬਾਈ, ਸਿੱਧੇ ਬਦਾਮ ਪਾਏ ਆ, ਠੀਕ ਆ। ਤੇ ਦੋ ਕੁ ਬਦਾਮਾਂ ਜਿੰਨੀ ਉਹਨੂੰ ਕਣਕ ਪਾਤੀ ਸੀ ਨਾਲ, ਠੀਕ ਆ। ਕਬੂਤਰ ਆਪਣੇ ਦੋ ਨੇ ਇਹ, ਇੱਕ ਇਹ ਕਬੂਤਰੀ ਆ ਤੇ ਇੱਕ ਆਹ ਕਬੂਤਰ ਆਪਣਾ ਸ਼ਾਹ ਅੱਖਾਂ। ਇਹਨੂੰ ਹੁਣੀ ਪਾਣੀ ਧਰਿਆ ਸੀ ਤੇ ਪਤੰਦਰ ਨਹਾ ਕੇ ਹਟਿਆ। ਆ ਜਾ ਆ ਜਾ ਆ ਜਾ। ਤੇ ਇਹ ਆਪਣਾ ਬਈ ਸਿੱਧਾ ਹੀ ਢਾਂਗੇ ਤੇ ਆਊਗਾ, ਠੀਕ ਹੈ। ਸੱਤ ਦਾ ਟਾਈਮ ਕੀਤਾ ਸੀ ਇਹਨੇ ਬਈ ਗੇੜਿਆਂ ਵਾਲੇ ਦਿਨ, ਤੇ ਸਿੱਧਾ ਆ ਕੇ ਇਹਨੇ ਢਾਂਗੇ ਤੇ, ਢਾਂਗੇ ਤੋਂ ਸਿੱਧਾ ਇਹਨੇ ਅੰਦਰ ਵੜਨਾ ਬਰਾਂਡੇ 'ਚ, ਬਰਾਂਡੇ ਤੋਂ ਸਿੱਧਾ ਇਹਨੇ ਡੋਲੀ ਤੇ ਆਉਣਾ। ਉਹ ਵੀ ਵੀਡੀਓ ਤੁਹਾਨੂੰ ਵਿੱਚ ਸ਼ੇਅਰ ਕਰੂੰ ਇਹਦੇ ਮੈਂ, ਦੇਖਿਓ ਕਿੰਨਾ ਸਿਆਣਾ ਕਬੂਤਰ ਹੈ। ਆਪਾਂ ਕਹਿ ਦਿੰਦੇ ਸਿਆਣਪ ਸਿਆਣਪ ਬਹੁਤ ਹੁੰਦੀ ਜਾਨਵਰ 'ਚ ਬਈ। ਇਹ ਦੋ ਨੇ ਬਈ, ਇੱਕੋ ਕਬੂਤਰੀ ਇੱਕ ਕਬੂਤਰ ਆ। ਕਬੂਤਰ ਦਾ ਬਸ ਇੰਨਾ ਬਈ, ਬਦਾਮਾਂ ਤੇ ਵੀ ਹੈ, ਸਾਰਾ ਕੁਝ ਕਰ ਲਿਆ, ਪਰ ਇਹ ਥੱਲੋਂ ਹੱਡੀ ਇਹਦੀ ਜਮਾਂ ਸੁੱਕੀ ਹੋਈ ਆ, ਥੱਲੋਂ ਇਹ ਭਰਦਾ ਹੀ ਨਹੀਂ, ਠੀਕ ਆ। ਥੱਲੋਂ ਇਹ ਵੇਟ ਬਣਾਉਂਦਾ ਹੀ ਨਹੀਂ, ਇਹ ਵਿੱਥਦਾ ਹੀ ਐਂ ਆ ਬਈ। ਇਹ ਜਾਨਵਰ ਹੀ ਇਹੋ ਜਿਹੇ ਹਿਸਾਬ ਦਾ ਦੇਖੋ। ਤਾਂ ਹੁਣ ਤੁਸੀਂ ਇਹਦੀ ਆਪ ਹੀ ਹੱਡੀ ਦੇਖ ਲਓ, ਜਮਾਂ ਖਤਮ ਹੋ ਰਹੀ ਹੈ। ਆਹ ਦੇਖ ਲਓ, ਜਮਾਂ ਨਹੀਂ ਹੈਗਾ, ਪਰ ਉੱਡਦਾ ਬਹੁਤ ਆ, ਠੀਕ ਆ। ਸੱਤ ਦਾ ਟਾਈਮ ਕੀਤਾ ਇਹਨੇ ਬਾਈ। ਇੰਨਾ ਵੀ ਹੁਣ ਨਾ ਪਤਾ ਕੀ ਆ ਬਾਈ, ਹੁਣ ਚਾਹੇ ਟੈਂਪਰੇਚਰ ਤਾਂ ਹੈ ਨਹੀਂਗਾ, ਟੈਂਪਰੇਚਰ ਤਾਂ ਉਹੀ ਆਪਣਾ ਹਨਾ ਤੇਤੀ ਚੌਂਤੀ ਦਾ ਰਹਿੰਦਾ, ਪਰ ਗੁੰਮਸ ਬਹੁਤ ਹੁੰਦੀ ਆ, ਹੁਮਸ, ਠੀਕ ਆ। ਉਹ ਹੁਮਸ ਕਰਕੇ ਹੀ ਜਾਨਵਰ ਕਈਆਂ ਦੇ ਬਈ ਟਾਈਮ ਵੀ ਘਟਾ ਜਾਂਦੇ ਨੇ, ਕਈ ਕਹਿੰਦੇ ਨੇ ਵੀ ਸਾਡਾ ਟਾਈਮ ਘਟਾ ਜਾਂਦੇ ਨੇ। ਬਾਕੀ ਆਪਾਂ ਇੱਕ ਕਬੂਤਰ ਸੰਭਾਇਆ ਸੀ ਬਾਈ ਦਾ, ਠੀਕ ਆ, ਘਰੇ ਬਾਈ ਦਾ ਘੰਟਾ ਕੀ ਉੱਡਦਾ ਸੀ। ਉਹ ਭਰਾ ਵੀ ਆਪਣੀ ਵੀਡੀਓ ਦੇਖਦਾ, ਥੱਲੇ ਆਪ ਹੀ ਕਮੈਂਟ ਕਰ ਦੂਗਾ ਉਹ ਵੀਡੀਓ ਥੱਲੇ ਵੀ ਜਾਨਵਰ ਉਹਦਾ ਕਿਵੇਂ ਉੱਡਿਆ। ਘਰੇ ਬਈ ਉਹ ਕਹਿੰਦਾ ਘੰਟਾ ਡੇਢ ਘੰਟਾ ਉੱਡਦਾ ਸੀ, ਉੱਡ ਕੇ ਬੋਹੜ ਤੇ ਬਹਿ ਜਾਂਦਾ ਸੀ। ਗੇੜਿਆਂ ਦੇ ਦਿਨ ਵੀ ਕਹਿੰਦਾ ਘੰਟਾ ਕੁ ਉੱਡਿਆ ਬਾਈ, ਉੱਡ ਕੇ ਬੋਹੜ ਤੇ ਬਹਿ ਗਿਆ ਤੇ ਸ਼ਾਮ ਨੂੰ ਆਇਆ ਬਦਾਮਾਂ ਦੇ ਟਾਈਮ ਘਰੇ, ਠੀਕ ਹੈ। ਤੇ ਬਾਜੀ ਤੇ ਬਾਈ ਉਹ ਸਾਢੇ ਪੰਜ ਵਜੇ ਟਾਈਮ ਲੱਗਿਆ ਉਹਦੇ, ਠੀਕ ਆ, ਸਾਢੇ ਪੰਜ ਵਜੇ ਹਿੱਲਿਆ, ਹਿੱਲ ਕੇ ਨਾਲ ਦੇ ਪਿੰਡ ਜਾ ਕੇ ਖੜ੍ਹ ਗਿਆ ਸੀ। ਬਹੁਤ ਚੰਗਾ ਉੱਡਿਆ ਬਾਈ ਦਾ। ਉਹਦਾ ਫੋਨ ਆਇਆ ਸੀਗਾ, ਕਹਿੰਦਾ ਬਾਈ ਬਹੁਤ ਸੋਹਣਾ ਉੱਡਿਆ ਤੇਰੀ ਸਾਂਭ ਤੇ, ਕਿਉਂਕਿ ਜਿਵੇਂ ਆਪਾਂ ਸਾਂਭਦੇ ਹਾਂ ਬਾਈ ਉਵੇਂ ਉਹਨੂੰ ਸੰਭਾਇਆ ਸੀ। ਤੇ ਅੱਜ ਆਪਾਂ ਇਹਨਾਂ ਨੂੰ ਖੁੱਲੇ ਬਦਾਮ ਪਾਏ ਨੇ ਬਾਈ, ਠੀਕ ਆ।
ਇਹ kabooter ਤਾਂ ਥੋੜ੍ਹਾ ਜਿਹਾ ਘੱਟ ਹੀ ਖਾਂਦਾ, ਠੀਕ ਹੈ। ਇਹ ਦਸ ਕੁ ਬਦਾਮ ਹੀ ਖਾਂਦਾ, ਹਿਸਾਬ ਲਓ ਬਾਰਾਂ ਕੀ ਦੋ ਕੁ ਦੀ ਕਣਕ ਖਾਂਦਾ ਹੋਊਗਾ, ਬਾਰਾਂ ਕੁ ਬਦਾਮ ਹੀ ਖਾਂਦਾ। ਕੱਦ ਦਾ ਬਹੁਤ ਹੈ ਪਰ ਖਾਂਦਾ ਖੁਰਾਕ ਘੱਟ ਹੀ ਹੈ। ਅਤੇ ਇਹਨੂੰ ਆਪਾਂ ਬਾਰਾਂ ਬਦਾਮ ਪਾਏ ਸੀ ਅਤੇ ਨਾਲ ਬਈ ਥੋੜ੍ਹੀ ਜਿਹੀ ਕਣਕ ਪਾਈ ਸੀ, ਠੀਕ ਹੈ। ਇਹ ਖਾਈ ਬੈਠੀ ਆ, ਬਾਕੀ ਐਂ ਵੀ ਸਵੇਰ ਨੂੰ ਇਹ ਸਾਫ਼ ਹੋ ਜਾਂਦੇ ਨੇ। ਅਤੇ ਹੁਣ ਅੱਗੇ ਆਪਾਂ ਕਰਦੇ ਹਾਂ ਗੱਲ ਸਾਂਭ ਦੀ। ਅਤੇ ਇਹਨੂੰ ਵੀ ਦੇਖ ਲਓ, ਇਹ ਵੀ ਠੀਕ ਹੋਊਗੀ ਬਾਈ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੈੱਟ ਆ ਹੁਣ। ਆਹ ਦੇਖੋ ਟਿੱਡੀ ਜੀ, ਇਹ ਮਰ ਕੇ ਬਚੀ ਆ ਪਰ ਫੇਰ ਵੀ ਲੱਛਣ ਨਹੀਂ ਛੱਡਦੀ। ਬਸ ਦੰਦੀ ਵੀ ਵੱਢਣੀ ਇਹਨੇ ਬਾਈ, ਕੁਛ ਨਹੀਂ ਕਰਨਾ ਹੋਰ। ਆਹ ਦੇਖੋ ਮਾੜਾ ਜਿਹਾ ਹੱਥ ਲਾ ਦਿਓ, ਸਰੀਰ 'ਤੇ ਤਾਂ ਹੱਥ ਲਾਉਣ ਹੀ ਨਹੀਂ ਦਿੰਦੀ। ਓਏ ਹਟਦੀ ਨਹੀਂ, ਦੰਦ ਬਹੁਤ ਤੇਜ਼ ਮਾਰਦੀ ਆ ਬਾਈ ਇਹਦੇ। ਹੁਣ ਬਸ ਲਵਾਉਣੇ ਆਪਾਂ ਟੀਕੇ ਟੂਕੇ। ਅਤੇ ਬਾਈ ਹੁਣ ਜਦੋਂ ਖੁੱਲ੍ਹੇ ਬਦਾਮ ਪਾ ਤੇ ਆਪਾਂ, ਪਾ ਕੇ ਬਦਾਮ ਉਦੋਂ ਬਾਅਦ ਕੁਛ ਨਹੀਂ ਕਰਨਾ, ਬੈਠੇ ਰਹਿਣ ਦੇਣਾ, ਠੀਕ ਹੈ। ਪਾਣੀ ਜ਼ਰੂਰ ਦੇਣਾ, ਇੱਕ ਵਾਰੀ ਵਿੱਚ ਦੀ ਦਿਖਵਾ ਦਿਓ, ਠੀਕ ਹੈ। ਆ ਕੌਲੀ ਧਰ ਦਿਓ, ਆਪ ਹੀ ਪੀ ਲੈਣਗੇ ਜਿੰਨਾ ਕੁ ਪੀਣਾ ਹੋਇਆ। ਹਟ ਜਾ, ਚੱਲ ਨੂੰ ਬੌਲੀ ਜੀ, ਠੀਕ ਆ। ਆਪ ਹੀ ਜਿੰਨਾ ਪੀਣਾ ਹੋਊਗਾ ਪਾਣੀ ਪੀ ਲੈਣਗੇ, ਪੀ ਕੇ ਆਪਦਾ ਬੈਠੇ ਰਹਿਣਗੇ। ਦੋ ਵਾਰੀ ਪਾਣੀ ਦਿਖਾ ਦਿਓ ਬਈ ਖੁੱਲ੍ਹੇ ਬਦਾਮ ਵਾਲੇ ਦਿਨ, ਫਿਰ ਆ ਜਾਂਦਾ ਅਗਲੇ ਦਿਨ ਵਾਲਾ ਕੰਮ, ਠੀਕ ਆ। ਟੈਂਪਰੇਚਰ ਦੇਖ ਲਿਓ, ਕਿਉਂਕਿ ਦਿਨਾਂ ਦਾ ਬਈ ਪਤਾ ਹੀ ਨਹੀਂ ਲੱਗਦਾ, ਕਈ ਵਾਰੀ ਦਿਨ ਲੱਗ ਵੀ ਜਾਂਦਾ ਹੈ ਨਾ। ਅੱਜ ਜਿਵੇਂ ਹੁਣ ਪੂਰੀ ਧੁੱਪ ਕੱਢੀ ਖੜ੍ਹਾ ਹੈ ਨਾ, ਮੌਸਮ ਦਾ ਹੈ ਥੋੜ੍ਹੀ ਜਿਹੀ ਗਰਮੈਸ਼ ਹੈਗੀ ਹੈ ਅਤੇ ਕਦੇ ਜਮੀ ਬੱਦਲਬਾਈ ਰੱਖਦਾ। ਸੋ ਇਹ ਜਿਹਾ ਟੈਂਪਰੇਚਰ ਦੇਖ ਲਿਓ ਆਪਦਾ ਟੈਂਪਰੇਚਰ ਦੇ ਹਿਸਾਬ ਨਾਲ ਬਈ। ਜੇ kabooter ਆਪਣਾ ਤੇਰਾਂ ਚੌਦਾਂ ਬਦਾਮ ਖਾਂਦਾ ਜਾਂ ਬਾਰਾਂ ਬਦਾਮ ਖਾਂਦਾ ਤਾਂ ਉਹਨੂੰ ਪੰਜ 'ਤੇ ਸਾਂਭ ਲਿਓ, ਛੇ 'ਤੇ ਸਾਂਭ ਲਿਓ, ਠੀਕ ਹੈ। ਅਤੇ ਜੇ kabooter ਚੌਦਾਂ ਪੰਦਰਾਂ ਖਾਂਦਾ ਤਾਂ ਉਹ ਜਿਹਾ ਉਹਨੂੰ ਸੱਤ 'ਤੇ ਸਾਂਭ ਲਿਓ। ਜਿੰਨੇ ਬਦਾਮਾਂ 'ਤੇ ਸਾਂਭੋਗੇ ਬਈ ਵਧੀਆ ਹੀ ਹੈ, ਠੀਕ ਹੈ। ਕਿਉਂਕਿ ਦੋ ਢਾਈ ਬਦਾਮ ਵਾਲਾ, ਤਿੰਨ ਬਦਾਮ ਵਾਲੀ ਕੋਈ ਖੇਡ ਨਹੀਂ ਹੈਗੀ ਭਰਾਵਾ ਆਪਣੀ, ਠੀਕ ਹੈ। ਇਹ ਤਾਂ ਲੋਕ ਜਿਹੜੇ ਦੱਸਦੇ ਹੋਣਗੇ ਤੁਹਾਨੂੰ, ਉਹਨਾਂ ਦੀ ਗੱਲ ਵੱਖਰੀ ਆ ਭਰਾਵਾ, ਉਹਨਾਂ ਦੀ ਅੱਡ ਗੇਮ ਹੋਊਗੀ। ਪਰ ਮੈਂ ਨਹੀਂ ਸਮਝਦਾ ਵੀ ਆਹ ਦਿਨਾਂ ਦੇ ਵਿੱਚ ਕੋਈ ਢਾਈ ਤਿੰਨ ਬਦਾਮ ਵਾਲਾ kabooter ਉੱਡ ਜੂਗਾ, ਠੀਕ ਹੈ। ਕਿਉਂਕਿ ਮੇਰੇ ਨਾਲ ਤਾਂ ਜਿੰਨਿਆਂ ਦੀ ਗੱਲ ਹੁੰਦੀ ਹੈ ਸਾਰੇ ਹੀ ਕਹਿੰਦੇ ਆ ਬਾਈ ਇੱਕ ਬਦਾਮ ਦੀ ਘਾਟ ਰਹਿ ਗਈ, ਜੇ ਇੱਕ ਹੋਰ ਦਿੱਤਾ ਹੁੰਦਾ ਤਾਂ ਦਿਨ ਪੂਰਾ ਕਰ ਜਾਂਦਾ, ਹੈ ਨਾ। ਉੱਦਾਂ ਵੀ ਤੁਸੀਂ ਦੇਖੇ ਸੀ ਆਪਣੇ ਦੋ ਛੱਡੇ ਸੀ। ਚਲੋ ਪਿੰਡ ਸੀਗਾ, ਪਿੰਡ ਨਹੀਂ ਆਪਣੇ ਹਿਸਾਬ ਦਾ ਆਇਆ ਸੀਗਾ ਬਾਈ, ਕਿਉਂਕਿ ਮੇਰਾ ਤਾਂ ਵੈਸੇ ਵੀ ਤੁਹਾਨੂੰ ਦੱਸਿਆ ਹੀ ਹੈ ਵੀ ਭਾਈ ਮੇਰੇ ਕੋਲ ਤਾਂ ਹੈ ਹੀ ਸਾਰੇ ਸੱਤ ਅੱਠ ਘਰ ਹੀ ਨੇ। ਅਤੇ ਬਸ ਆਪਣੇ ਤਾਂ ਵਾਟਰ ਬਾਕਸ ਦੀਆਂ ਟੈਂਕੀਆਂ ਨੇ ਜਿਹਦੇ ਕਰਕੇ ਆਪਣਾ ਜਾਨਵਰ ਖੜ੍ਹ ਜਾਂਦਾ, ਪਰ ਉੱਥੇ ਕੋਈ ਟੈਂਕੀ ਟੂੰਕੀ ਹੈ ਨਹੀਂ ਸੀ ਵਾਟਰ ਬਾਕਸ ਦੀ। ਉਹ ਨਾਲ ਦਾ ਪਿੰਡ ਜਮੀ ਨਾਲ ਸੀਗਾ ਅੱਧਾ ਕਿਲੋਮੀਟਰ 'ਤੇ, ਉੱਥੇ ਵਾਟਰ ਬਾਕਸ ਦੀ ਟੈਂਕੀ ਸੀ। ਦੋਵੇਂ ਆ ਕੇ ਬਈ ਪਿੰਡ ਖੜ੍ਹ ਗਏ ਸੀ, ਆਉਣ ਜਾਣ ਜ਼ਰੂਰ ਕਰਨ ਲੱਗ ਗਏ ਸੀ। ਇੱਕ ਤਾਂ ਆਹ ਕਬੂਤਰੀ ਬਹਿ ਗਈ ਸੀ ਇਹਦੀ ਭੈਣ, ਠੀਕ ਹੈ, ਉਹ ਤਾਂ ਬਹਿ ਗਈ ਸੀ ਆਪਣੀ, ਐਂ ਹਿਸਾਬ ਲਾ ਲਓ ਉਹ ਵੀ ਛੇ ਕੁ ਵਜੇ ਦੇ ਨੇੜੇ ਤੇੜੇ, ਪੰਜ ਚਾਲੀ ਦੇ ਪਤਾ ਨਹੀਂ ਕਿੰਨੇ ਕੁ 'ਤੇ ਬੈਠੀ ਸੀ। ਅਤੇ ਦੂਜਾ ਆਪਣਾ ਉੱਡਦਾ ਫਿਰਦਾ ਸੀ ਰਾਤ ਨੂੰ, ਉੱਥੇ ਹੀ ਰਹਿ ਗਿਆ ਸੀ ਬਈ, ਬੈਠਾ ਨਹੀਂ ਸੀਗਾ, ਠੀਕ ਹੈ। ਅਤੇ ਜਿੱਦੇ ਆਪਣੀ ਹੁਣ ਸਾਂਭ ਵਾਲੀ ਹੈ ਉਹਤੇ ਬਈ ਸਵੇਰੇ ਦੇਖ ਲਿਓ ਕਬੂਤਰ ਖਾਲੀ ਹੋਵੇ। ਖਾਲੀ ਤੋਂ ਬਾਅਦ ਬਈ ਅੱਠ ਕੁ ਵਜੇ ਉਹਨੂੰ ਬਦਾਮ ਧਰ ਦਿਓ, ਠੀਕ ਹੈ। ਜੇ ਚੌਦਾਂ ਪੰਦਰਾਂ ਬਦਾਮ ਖਾਂਦਾ ਹੈ ਤਾਂ ਉਹਨੂੰ ਸੱਤ ਅੱਠ ਬਦਾਮ ਧਰ ਦਿਓ, ਅਤੇ ਜੇ ਆਪਣਾ ਕਬੂਤਰੀ ਬਾਰਾਂ ਬਦਾਮ ਖਾਂਦਾ ਜਾਂ ਦਸ ਖਾਂਦਾ, ਉਹੋ ਜਿਹੇ ਹਿਸਾਬ ਨਾਲ ਅੱਧੇ ਬਦਾਮ ਧਰ ਕੇ ਬਈ ਕਬੂਤਰ ਨੂੰ ਸਾਂਭ ਲਿਓ, ਠੀਕ ਹੈ। ਅੱਠ ਵਜੇ ਬਦਾਮ ਪਾ ਤੇ ਉਦੋਂ ਬਾਅਦ ਵੀ ਸਾਢੇ ਕੁ ਨੌ ਵਜੇ ਉਹਦੇ ਮੂਹਰੇ ਪਾਣੀ ਧਰ ਦਿਓ, ਆਪੇ ਪੀ ਲੂਗਾ ਉਹ ਜਿੰਨਾ ਵੀ ਪੀਣਾ ਹੋਇਆ, ਠੀਕ ਹੈ। ਉਸ ਤੋਂ ਬਾਅਦ ਕੁਛ ਨਹੀਂ ਕਰਨਾ, ਸਿਰਫ ਤੁਸੀਂ ਪਾਣੀ ਦੇਈ ਜਾਣਾ। ਪਾਣੀ ਦੇਣਾ ਆਪਾਂ ਦਸ ਦਸ ਐਮ ਐਲ ਕਰਕੇ, ਠੀਕ ਹੈ। ਇਹ ਨਹੀਂ ਹੈਗਾ ਵੀ ਆਪਾਂ ਤੀਹ ਤੀਹ ਐਮ ਐਲ ਦੀਆਂ ਜਾਂ ਵੀਹ ਵੀਹ ਐਮ ਐਲ ਦੀਆਂ ਨਲਕੀਆਂ ਦੇਈ ਚੱਲੀਏ, ਫਿਰ ਉਹ ਪਾਣੀ ਤੋਰੀ ਜਾਊਗਾ ਬਈ, ਖੁਰਾਕ ਰੋਕ ਜੂ। ਆਹ ਦਿਨਾਂ 'ਚ ਕਬੂਤਰ ਬਾਈ ਸਾਢੇ ਕੁ ਚਾਰ ਵਜੇ ਪੰਜ ਵਜੇ ਜਿਹੜਾ ਵਿਹਲਾ ਹੁੰਦਾ, ਠੀਕ ਹੈ, ਸਮਝ ਲਓ ਉਹ ਆਪਦਾ ਦਿਨ ਕਰ ਜੂਗਾ, ਕਿਉਂਕਿ ਉਹ ਜਿਹੜਾ ਆਪਾਂ ਕਬੂਤਰ ਸੰਭਾਇਆ ਸੀਗਾ ਬਈ ਉਹ ਪੰਜ ਕੁ ਵਜੇ ਖਾਲੀ ਹੋ ਗਿਆ ਸੀ, ਠੀਕ ਹੈ, ਅਤੇ ਬਹੁਤ ਸੋਹਣਾ ਉੱਡਿਆ ਉਹ। ਉਸ ਤੋਂ ਬਾਅਦ ਕੀ ਕਰਨਾ ਬਾਈ, ਤੁਸੀਂ ਸੱਤ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਵਿੱਚ ਕਬੂਤਰ ਗਰਮ ਕਰ ਦਿਓ। ਗਰਮ ਕਰਨ ਦਾ ਤਰੀਕਾ ਮੈਂ ਪਿਛਲੀ ਵੀਡੀਓ ਇੱਕ ਪਾਈ ਹੋਈ ਆ, ਉਹਨੂੰ ਦੇਖ ਲਿਓ ਜਾ ਕੇ ਸਾਰੇ ਵੀ ਕਿਵੇਂ ਗਰਮ ਕਰਨਾ, ਕੀ ਕੀ ਚੀਜ਼ਾਂ ਪੈਣੀਆਂ ਨੇ, ਠੀਕ ਹੈ। ਕਬੂਤਰ ਗਰਮ ਕਰ ਦਿਓ, ਠੀਕ ਹੈ। ਜਿਹੜਾ ਗਰਮ ਵਾਲਾ ਪਾਣੀ ਹੈ ਉਹ ਤੁਸੀਂ ਪੰਦਰਾਂ ਐਮ ਐਲ ਤੋਂ ਵੀਹ ਐਮ ਐਲ ਦੇ ਸਕਦੇ ਹੋ। ਦੇ ਕੇ ਉਹਨੂੰ ਬਈ ਪਾ ਕੇ ਪਿੰਜਰੇ 'ਚ, ਠੀਕ ਆ, ਦਾਬੂ ਲਾ ਦਿਓ। ਦਾਬੂ ਲਾਉਣ ਦਾ ਮਤਲਬ ਹੁੰਦਾ ਵੀ ਅੰਦਰ ਕਿਸੇ ਕਮਰੇ 'ਚ ਰੱਖ ਦਿਓ, ਰੱਖ ਕੇ ਉਹਦੇ ਉੱਤੇ ਕੱਪੜਾ ਪਾ ਦਿਓ, ਠੀਕ ਆ। ਕੱਪੜਾ ਪਾਉਣ ਦਾ ਮਤਲਬ ਕੀ ਹੈ ਵੀ ਜਿਹੜਾ ਉਹ ਪਾਣੀ ਹੈ ਨਾ, ਉਹ ਗਰਮੈਸ਼ ਇੰਨੀ ਕੁ ਦਿੰਦਾ ਵੀ ਸਾਰੀ ਥਕਾਵਟ ਲਾਹ ਦਿੰਦਾ, ਪੱਲੇ ਪੁੱਲੇ ਸੈੱਟ ਕਰ ਲੈਂਦੇ ਆ ਕਬੂਤਰਾਂ ਦੀ, ਜਿੰਨੀ ਥਕਾਵਟ ਹੁੰਦੀ ਹੈ ਸਾਰੀ ਲਾਹ ਦਿੰਦਾ, ਮੁੜਕਾ ਕੱਢ ਦਿੰਦਾ ਬਾਈ। ਪਾਣੀ ਪੂਣੀ ਹੁੰਦਾ ਕੁੰਦਿਆਂ 'ਚ, ਮਤਲਬ ਪੱਲਿਆਂ 'ਚ, ਉਹ ਸਾਰਾ ਤੋੜ ਦਿੰਦਾ ਹੈ ਨਾ, ਕਬੂਤਰ ਨੂੰ ਜਮਾਂ ਐਨ ਸੈੱਟ ਕਰ ਦਿੰਦਾ, ਥੱਲੋਂ ਲਾਲ ਕਰ ਦਿੰਦਾ, ਠੀਕ ਹੈ। ਅਤੇ ਜਿਹੜੀ ਖੁਰਾਕ ਖਾਧੀ ਹੁੰਦੀ ਹੈ ਉਹਦੇ ਨਾਲ ਸਰੀਰ ਬਣ ਜਾਂਦਾ। ਉਦੋਂ ਬਾਅਦ ਜਦੋਂ ਉਹ ਖਿੱਚ ਗਿਆ ਪਾਣੀ ਬਾਈ, ਜੇ ਆਪਾਂ ਉਹ ਐਂ ਹਿਸਾਬ ਲਾ ਲਓ ਅੱਠ ਵਜੇ ਲਾਇਆ ਤਾਂ ਨੌ, ਦਸ, ਗਿਆਰਾਂ, ਗਿਆਰਾਂ ਵਜੇ ਨੂੰ ਉਹ ਖਿੱਚਣਾ, ਜੇ ਤਿੰਨ ਕੁ ਘੰਟਿਆਂ 'ਚ ਖਿੱਚ ਜਾਂਦਾ ਉਹ। ਖਿੱਚ ਗਿਆ, ਉਦੋਂ ਬਾਅਦ ਪੰਜ ਸੱਤ ਐਮ ਐਲ ਪਾਣੀ ਦੇ ਕੇ ਇੱਕ ਵਾਰੀ ਉਹ ਖਿਚਾ ਦਿਓ। ਇਹ ਨਹੀਂ ਹੈਗਾ ਬਈ ਤੁਸੀਂ ਕਬੂਤਰ ਨੂੰ ਦਾਬੂ ਲਾਇਆ ਹੋਇਆ ਅਤੇ ਲਾਉਣ ਸਾਰ ਬਸ ਉੱਤੋਂ ਕੱਪੜਾ ਚੱਕੋ, ਕੱਢ ਕੇ ਉਹਨੂੰ ਸਿੱਧਾ ਹੀ ਜਾ ਕੇ ਅਤੇ ਖੁੱਡੇ ਛੱਡ ਦਿਓ। ਨਾ, ਪਹਿਲਾਂ ਉਹ ਤੋਂ ਪੰਦਰਾਂ ਵੀਹ ਪੰਦਰਾਂ ਵੀਹ ਮਿੰਟ ਉੱਤੋਂ ਕੱਪੜਾ ਚੱਕ ਦਿਓ, ਚੱਕ ਕੇ ਉਹਨੂੰ ਬੈਠਾ ਰਹਿਣ ਦਿਓ। ਉਦੋਂ ਬਾਅਦ ਕਮਰੇ 'ਚ ਹੀ, ਠੀਕ ਆ, ਉਹਦੀਆਂ ਦੋ ਚਾਰ ਡਾਰੀਆਂ ਲਵਾਓ, ਠੀਕ ਆ। ਲਵਾ ਕੇ ਅਤੇ ਜਦੋਂ ਉਹ ਪੰਜ ਸੱਤ ਐਮ ਐਲ ਜਿਹੜਾ ਪਾਣੀ ਦਿੱਤਾ ਹੋਊਗਾ ਉਹ ਖਿੱਚ ਗਿਆ, ਉਦੋਂ ਬਾਅਦ ਜਾ ਕੇ ਖੁੱਡੇ 'ਚ ਛੱਡਿਓ ਉਹਨੂੰ, ਹਟ ਜਾ ਨੰਨੂ, ਠੀਕ ਹੈ। ਉਦੋਂ ਬਾਅਦ ਖੁੱਡੇ ਛੱਡ ਦਿਓ, ਖੁੱਡੇ 'ਚ ਛੱਡ ਕੇ ਉਹਨੂੰ ਦੇ ਕੇ ਵੀਹ ਐਮ ਐਲ ਪਾਣੀ ਬੈਠਾ ਰਹਿਣ ਦਿਓ। ਜੇ ਤੁਸੀਂ ਠੰਡਾ ਪਾਣੀ ਲਾਉਣਾ ਬਈ ਆਪਣੇ ਵਾਲਾ ਜਿਹੜਾ ਆਪਾਂ ਦੱਸਿਆ ਹੋਇਆ, ਤਾਂ ਤੁਸੀਂ ਐਂ ਕਰਿਓ, ਦੁਪਹਿਰੇ ਹੁਣ ਇੱਕ ਦਾ ਟਾਈਮ ਹੋਇਆ ਪਿਆ, ਠੀਕ ਹੈ, ਦੋ ਕੁ ਵਜੇ ਤੁਸੀਂ ਪਾਣੀ ਭਿਉਂ ਦਿਓ। ਦੁਪਹਿਰੇ ਦੋ ਵਜੇ ਭਿਉਂਤਾ ਅਤੇ ਤੁਸੀਂ ਐਂ ਕਰਿਓ, ਸਵੇਰੇ ਤਿੰਨ ਵਜੇ ਤੋਂ ਚਾਰ ਵਜੇ ਦੇ ਵਿੱਚ ਵਿੱਚ ਉਹ ਪਾਣੀ ਲਾ ਦਿਓ। ਪੰਦਰਾਂ ਕੁ ਐਮ ਐਲ ਪਾਣੀ, ਠੀਕ ਆ, ਲਾਇਓ। ਦਸ ਕੁ ਐਮ ਐਲ ਤੁਸੀਂ ਆਪਣਾ ਬਣਿਆ ਪਾਣੀ ਲੈ ਲਿਓ, ਇੱਕ ਚੁੰਡੀ ਪਾਣੀ ਦੀ ਭਿਉਣੀ ਆ ਉਹ ਆਪਾਂ, ਠੀਕ ਹੈ, ਸੱਠ ਐਮ ਐਲ 'ਚ ਉਹ 'ਚ ਦਸ ਐਮ ਐਲ ਪਾਣੀ ਚੱਕ ਲਿਓ, ਪੰਜ ਐਮ ਐਲ ਵਿੱਚ ਫੋਕਾ ਪਾ ਕੇ, ਠੀਕ ਹੈ, ਉਹ ਕਬੂਤਰ ਨੂੰ ਲਾ ਕੇ ਬਹਾ ਦਿਓ, ਠੀਕ ਹੈ। ਜਾ ਕੇ ਬਾਜੀ ਦੇ ਪਲਟਾ ਦਿਓ, ਪਲਟਾ ਕੇ ਉਹਨੂੰ ਜਿੰਨਾ ਪਾਣੀ ਦੇ ਕੇ ਡਾਉਣਾ ਡਾ ਦਿਓ, ਠੀਕ ਆ। ਬਾਕੀ ਇੱਕ ਗੱਲ ਹੋਰ, ਪਾਣੀ ਆਪਣੇ ਨੂੰ ਤੁਸੀਂ ਫਰਿੱਜ 'ਚ ਨਹੀਂ ਰੱਖਣਾ, ਬਾਹਰ ਹੀ ਰੱਖੀ ਰੱਖਣਾ। ਉਹਨੂੰ ਠੰਡਾ ਕਰਨ ਦਾ ਮੈਂ ਤੁਹਾਨੂੰ ਤਰੀਕਾ ਸਿੱਧਾ ਦੱਸ ਦਿੰਦਾ, ਸੌਖਾ ਜਿਹਾ ਹੀ ਹੈ। ਜਾਂ ਤਾਂ ਤੁਸੀਂ ਬਰਫ ਵਾਲਾ ਡੋਂਗਾ ਕੱਢ ਲਿਓ, ਠੀਕ ਹੈ, ਬਰਫ ਦੇ ਵਿੱਚ ਰੱਖ ਲਿਓ ਉਹਨੂੰ ਦਸ ਕੁ ਮਿੰਟ। ਅਤੇ ਜੇ ਨਹੀਂ ਰੱਖਣਾ ਫਿਰ ਤੁਸੀਂ ਐਂ ਕਰਿਓ, ਲਾਉਣ ਤੋਂ ਪਹਿਲਾਂ ਦਸ ਕੁ ਮਿੰਟ ਜਿਹੜਾ ਫਰਿੱਜ ਵਾਲਾ ਉਹ ਹੁੰਦਾ ਆਪਣਾ ਰੱਖਣਾ ਹੁੰਦਾ, ਉਹਦੇ 'ਚ ਧਰ ਦਿਓ ਦਸ ਮਿੰਟ ਹੀ, ਬਾਹਲਾ ਟਾਈਮ ਨਹੀਂ ਰੱਖਣਾ, ਦਸ ਕੁ ਮਿੰਟ ਹੀ ਰੱਖਣਾ। ਆਪਾਂ ਕੰਚ ਦੇ ਗਲਾਸ 'ਚ ਭਿਉਣਾ ਨਾ, ਕੰਚ ਦੇ ਗਲਾਸ 'ਚ ਬਸ ਉਹ ਇੰਨਾ ਕੁ ਵੀ ਉਹ ਗਲਾਸ ਹੀ ਠੰਡਾ ਹੋ ਜਾਊਗਾ, ਉਹਦੇ ਨਾਲ ਪਾਣੀ ਵੀ ਠੰਡਾ ਹੋ ਜਾਊਗਾ। ਬਾਹਲਾ ਠੰਡਾ ਨਹੀਂ ਲਾਉਣਾ ਆਪਾਂ ਵੀ ਚਿਲਡ ਕਰਕੇ ਲਾ ਦਿਓ ਕਬੂਤਰ ਨੂੰ ਹੀ, ਜਾਮ ਕਰ ਦਿਓ, ਚੋਕ ਕਰ ਦਿਓ ਤੁਸੀਂ, ਠੀਕ ਹੈ। ਉਦੋਂ ਬਾਅਦ ਤੜਕੇ ਦੇ ਕੇ ਪਾਣੀ ਜਿੰਨਾ ਦੇਣਾ ਦੇ ਕੇ ਉਡਾ ਦਿਓ ਬਾਈ। ਬਾਕੀ ਬਾਈ ਮੋਤੀ ਪਿਸਤੀ ਵਾਲਾ ਬਹੁਤ ਭਰਾਵਾਂ ਨੇ ਕਿਹਾ ਵੀ ਬਈ ਮੋਤੀ ਪਿਸਤੀ ਕਿਵੇਂ ਲੱਗਦੀ ਹੈ, ਉਹਦਾ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਸਾਰਾ ਦੱਸ ਦੂੰ ਵੀ ਮੋਤੀ ਪਿਸਤੀ ਕਿਵੇਂ ਲੱਗਦੀ ਹੈ। ਮੋਤੀ ਪਿਸਤੀ ਜਾਣ ਲੱਗੇ ਵੀ ਲੱਗ ਜਾਂਦੀ ਹੈ, ਸਾਂਭਣ ਲੱਗੇ ਵੀ ਲੱਗ ਜਾਂਦੀ ਹੈ, ਠੀਕ ਹੈ। ਅਤੇ ਇੱਕ ਗੱਲ ਹੋਰ, ਕਈ ਕਬੂਤਰ ਥੱਲੋਂ ਵੇਟ ਨਹੀਂ ਬਣਾਉਂਦੇ, ਉਹਨਾਂ ਵਾਸਤੇ ਵੀ ਮੋਤੀ ਪਿਸਤੀ ਚੰਗੀ ਆ, ਉਹ ਵੀ ਦੱਸਾਂਗੇ ਆਪਾਂ ਵੀ ਕਿਵੇਂ ਲੱਗਦੀ ਹੈ ਘਰੇ। ਜਿਹੜੇ ਗੇੜਿਆਂ ਗੂੜਿਆਂ ਵਾਲੇ ਆਪਣੇ ਕਬੂਤਰ ਹੁੰਦੇ ਥੱਲੋਂ ਨਹੀਂ ਬਣਦੇ ਹੈ ਨਾ, ਲਾਲ ਨਹੀਂ ਹੁੰਦੇ ਜਾਂ ਖੁਰਾਕ ਸਹੀ ਨਹੀਂ ਖਿੱਚਦੇ, ਨਹੀਂ ਲੱਗਦੀ ਸਰੀਰ ਨੂੰ, ਉਹਨੂੰ ਵੀ ਮੋਤੀ ਪਿਸਤੀ ਲੱਗ ਜਾਂਦੀ। ਮੋਤੀ ਪਿਸਤੀ ਬਹੁਤ ਜ਼ਿਆਦਾ ਕੰਮ ਦੀ ਚੀਜ਼ ਆ ਬਈ, ਠੀਕ ਹੈ। ਅਗਲੀ ਵੀਡੀਓ 'ਚ ਦੱਸਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਅਤੇ ਇੱਕ ਮੇਰੇ ਭਰਾ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਆਪਾਂ ਡੇਲੀ ਡੇਲੀ ਬਲੌਗ ਪਾਇਆ ਕਰੀਏ, ਵੀਡੀਓ ਪਾਇਆ ਕਰੀਏ ਕਿ ਨਾ, ਠੀਕ ਹੈ। ਜਿਹੜੇ ਭਰਾਵਾਂ ਨੂੰ ਵੀ ਪਸੰਦ ਹੈ ਵੀ ਹਾਂ ਆਪਾਂ ਰੋਜ਼ ਵੀਡੀਓ ਪਾਇਆ ਕਰੀਏ, ਉਹ ਭਰਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੱਥ ਜੋੜ ਕੇ ਬੇਨਤੀ ਆ, ਕਮੈਂਟ ਜ਼ਰੂਰ ਕਰਿਓ ਵੀ ਬਾਈ ਡੇਲੀ ਵੀਡੀਓ ਪਾਇਆ ਕਰ, ਫਿਰ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ। ਕਿਉਂਕਿ ਜਿਵੇਂ ਕਬੂਤਰ ਸਾਂਭਦੇ ਆ ਜਾਂ ਕੋਈ ਬਿਮਾਰ ਹੁੰਦਾ, ਠੀਕ ਹੈ, ਕੁਛ ਵੀ ਆ ਹੈ ਨਾ, ਉਹ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤਾਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸ ਦਿਓ ਮੇਰੇ ਭਰਾ, ਠੀਕ ਹੈ। ਲਵ you ਆ ਸਾਰੇ ਭਰਾਵਾਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।